ਭੂਈ, ਅੱਜ ਕੀ ਬਣਾ ਰਹੇ ਜੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਬੱਚਿਆਂ ਵਾਸਤੇ ਫਰੈਂਚ ਫਰਾਈਜ਼ ਘਰੇ ਹੀ। ਆਹ ਦੇਖੋ, ਆਲੂਆਂ ਨੂੰ ਕੱਟਣ ਲੱਗੀ ਆ ਮੈਂ ਲੰਮਾ ਲੰਮਾ, ਤੇ ਇੱਧਰ ਆਪਾਂ ਪਾਣੀ ਗਰਮ ਧਰਤਾ ਵਾ। ਆਲੂਆਂ ਨੂੰ ਕੱਟ ਕੇ ਫਿਰ ਇਹਦੇ ਚ ਬਾਲਾਂਗੇ ਤੇ ਆਲੂ ਆਪਾਂ ਕੱਟ ਲਈਏ ਆਪਣੇ। ਪਿਛਲੀ ਵੀਡੀਓ 'ਚ ਆਪਾਂ ਰੈਡੀਮੇਡ ਫਰੈਂਚ ਫਰਾਈਜ਼ ਬਣਾਏ ਸੀ ਤੇ ਅੱਜ ਆਪਾਂ ਬਣਾ ਰਹੇ ਹਾਂ ਘਰੇ, ਆਪਾਂ ਆਲੂ ਕੱਟ ਕੇ ਉਹਨਾਂ ਦੇ ਬਣਾ ਰਹੇ ਹਾਂ ਫਰੈਂਚ ਫਰਾਈਜ਼। ਸਾਰੇ ਆਲੂਆਂ ਨੂੰ ਕੱਟ ਲਾਂਗੇ ਆਪਾਂ, ਫਿਰ ਆਪਾਂ ਬਣਾ ਕੇ ਦੇਵਾਂਗੇ ਬੱਚਿਆਂ ਨੂੰ ਫਰੈਂਚ ਫਰਾਈਜ਼। ਤੇ ਥੋੜੇ ਜਿਹੇ ਅੱਧੇ ਆਲੂਆਂ ਦੇ ਆਪਾਂ ਉਹ ਬਣਾਵਾਂਗੇ ਬੋਲਸ ਕੱਦੂਕਸ਼ ਕਰਕੇ। ਤੇ ਆਪਣੀ ਰੈਸਪੀ ਦੇਖਿਓ ਕਿੱਦਾਂ ਦੀ ਬਣਦੀ ਆਲੂਆਂ ਦੇ ਫਰੈਂਚ ਫਰਾਈਜ਼ ਤੇ ਬੋਲ ਬਣਾਵਾਂਗੇ। ਤੇ ਆਪਣੇ
ਬਾਬਾ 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 ਬਾਬਾ।
ਵਾਰਸ, ਫਰੈਂਚ ਫਰਾਈਜ਼ ਖਾਣੇ ਆ? ਖਾਣੇ ਆ? ਚੀਜੀ ਬਣਾ ਕੇ ਦਿੰਦੇ ਆ ਚੀਜੀ ਬਾਹਰ।
ਕਿੱਥੇ ਆ? ਬਾਏ ਕਰ ਦੇ, ਬਾਏ ਕਰ ਦੇ।
ਹੈਲੋ ਕਰ ਲੋ, ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਬਾਦੇ ਦੀ ਮਾਰੀ।
ਹਾਂਜੀ, ਦੇਖੋ ਆਪਣੇ ਆਲੂ ਕੱਟ ਲਏ ਆਪਾਂ, ਹੁਣ ਇਹਨਾਂ ਨੂੰ ਧੋ ਲਿਆ ਵਾ। ਤੇ ਆਹ ਦੇਖੋ, ਆਪਣਾ ਗਰਮ ਪਾਣੀ ਧਰਿਆ ਹੋਇਆ ਆਪਾਂ। ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾ ਦਾਂਗੇ ਆਲੂਆਂ ਨੂੰ। ਸਾਰੇ ਆਲੂ ਵਿੱਚ ਪਾਤੇ ਗਰਮ ਪਾਣੀ ਦੇ ਵਿੱਚ। ਆਲੂ ਆਪਾਂ ਉਬਲਣੇ ਧਰਤੇ, ਵਿੱਚ ਥੋੜਾ ਜਿਹਾ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ।
ਹਾਂਜੀ, ਆਲੂ ਆਪਣੇ ਉਬਲ ਗਏ ਆ, ਦੇਖੋ ਫਰੈਂਚ ਫਰਾਈਜ਼ ਵਾਲੇ। ਗੈਸ ਨੂੰ ਕਰ ਦਾਂਗੇ ਬੰਦ। ਹਾਂਜੀ, ਹੁਣ ਆਪਾਂ ਆਲੂਆਂ ਨੂੰ ਕੱਢ ਲਾਂਗੇ ਥਾਲੀ ਦੇ ਵਿੱਚ, ਜਾਲੀ ਵਾਲੀ ਪਲੇਟ ਦੇ ਵਿੱਚ ਕੱਢ ਲਾਂਗੇ ਸਾਰੇ ਆਲੂਆਂ ਨੂੰ। ਤੇ ਆ ਜਿਹੜਾ ਗਰਮ ਪਾਣੀ ਬਚਿਆ ਆਪਣਾ, ਤੇ ਉਹ ਜਿਹੜੇ ਆਪਾਂ ਬੋਲ ਬਣਾਉਣੇ ਆ, ਜਿਹੜਾ ਕੱਦੂਕਸ਼ ਕੀਤੇ ਆਲੂ, ਉਹ ਵੀ ਇਹਦੇ ਵਿੱਚ ਹੀ ਪਾਵਾਂਗੇ। ਹਾਂਜੀ, ਹੁਣ ਆਹ ਵਾਲੇ ਆਪਾਂ ਆਲੂ ਜਿਹੜੇ ਕੱਦੂਕਸ਼ ਕੀਤੇ ਆ ਵੀ ਇਹਦੇ ਵਿੱਚ ਪਾ ਲਾਂਗੇ ਗਰਮ ਪਾਣੀ ਦੇ ਵਿੱਚ। ਵੀ ਮਾੜੇ ਜਿਹੇ ਬੋਇਲ ਹੋ ਜਾਣਗੇ ਆਲੂ ਜਦੋਂ, ਇਹਨਾਂ ਨੂੰ ਵੀ ਕੱਢ ਲਾਂਗੇ ਫਿਰ ਆਪਾਂ। ਅੱਧਾ ਕੁ ਮਿੰਟ ਹੀ ਇਹਨੂੰ ਬੋਇਲ ਕਰਾਂਗੇ, ਬਾਅਦ ਚ ਬੰਦ ਕਰ ਦਾਂਗੇ ਗੈਸ ਨੂੰ। ਹਾਂਜੀ, ਹੁਣ ਆਪਾਂ ਤੇਲ ਗਰਮ ਧਰ ਦਾਂਗੇ ਰਿਫਾਈਂਡ। ਹਾਂਜੀ, ਹੁਣ ਆਹ ਵਾਲੇ ਆਪਣੇ ਆਲੂ ਵੀ ਬੋਇਲ ਹੋ ਗਏ ਥੋੜੇ ਜਿਹੇ, ਇਹਨੂੰ ਵੀ ਕਰ ਦਾਂਗੇ ਬੰਦ। ਹਾਂਜੀ, ਹੁਣ ਆਪਾਂ ਪੋਣਾ ਲੈ ਲਿਆ ਵਾ ਤੇ ਆਲੂ ਆਪਣੇ ਹੋ ਚੁੱਕੇ ਬੋਇਲ, ਤੇ ਆਪਾਂ ਸਾਰੇ ਆਲੂਆਂ ਦਾ ਪੋਣੇ ਦੇ ਉੱਤੇ ਖਿਲਾਰ ਦਾਂਗੇ, ਜੋ ਕਿ ਇਹਨਾਂ ਦੇ ਵਿੱਚ ਥੋੜਾ ਥੋੜਾ ਬਹੁਤਾ ਜਿਹੜਾ ਪਾਣੀ ਹੈਗਾ ਉਹ ਵੀ ਸੁੱਕ ਜੇ।
ਉਨੀ ਦੇਰ ਆਪਣਾ ਤੇਲ ਗਰਮ ਹੋ ਰਿਹਾ ਵਾ ਰਿਫਾਈਂਡ, ਤੇ ਫਿਰ ਬਾਅਦ ਚੋਂ ਆਪਾਂ ਬਣਾਵਾਂਗੇ ਆਪਣੇ ਫਰੈਂਚ ਫਰਾਈਜ਼, ਤਲਾਂਗੇ। ਉੱਪਰੋਂ ਪੋਣੇ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ ਆਲੂਆਂ ਨੂੰ। ਜੇ ਆਪਣੇ ਆਹ ਆਲੂਆਂ ਦੇ ਵਿੱਚ ਪਾਣੀ ਰਹਿ ਗਿਆ, ਇਹ ਕੁਰਕੁਰੇ ਜਿਹੇ ਨਹੀਂ ਬਣਨੇ ਥੋੜੇ ਜਿਹੇ। ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਾਂਗੇ ਆਪਾਂ ਪਾਣੀ ਇਹਦਾ। ਹਾਂਜੀ, ਕੱਦੂ ਕਸ਼ ਕੀਤੇ ਹੋਏ ਆਲੂਆਂ ਨੂੰ ਵੀ ਆਪਾਂ ਛਾਣ ਲਾਂਗੇ ਪੌਣਾ ਰੱਖ ਕੇ ਟੋਕਰੀ ਦੇ ਵਿੱਚ। ਹਾਂਜੀ, ਆਲੂ ਆਪਣੇ ਸੁੱਕ ਗਏ ਆ, ਹੁਣ ਇਹਦੇ ਵਿੱਚ ਪਾ ਲਾਂਗੇ ਬੋਲ ਦੇ ਵਿੱਚ। ਹੁਣ ਆਪਣਾ ਪਾਵਾਂਗੇ ਆਪਾਂ ਕੌਰਨਫਲਾਰ, ਥੋੜੀ ਜਿਹੀ ਚਿਲੀ ਫਲੇਕਸ ਪਾ ਲਾਂਗੇ ਇਹਦੇ ਵਿੱਚ। ਹੁਣ ਪਾ ਲਾਂਗੇ ਓਰੀਗੈਨੋ, ਥੋੜਾ ਜਿਹਾ ਹੀ ਪਾਵਾਂਗੇ, ਨਿਕਲਦਾ ਹੀ ਨਹੀਂ ਪਿਆ। ਹੁਣ ਥੋੜਾ ਜਿਹਾ ਪਾ ਲਾਂਗੇ ਆਪਾਂ ਨਮਕ। ਹੁਣ ਪਾ ਲਾਂਗੇ ਥੋੜੀ ਜਿਹੀ ਆਪਾਂ ਕਾਲੀ ਮਿਰਚ। ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਦੇਖੋ ਕਿੰਨਾ ਵਧੀਆ ਲੱਗ ਗਿਆ ਆਲੂਆਂ ਨਾਲ ਕੌਰਨਫਲਾਰ ਲੱਗ ਗਿਆ ਵਧੀਆ ਤਰ੍ਹਾਂ। ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਸ ਆਪਾਂ ਇਹਨੂੰ, ਹਾਂਜੀ, ਹੁਣ ਆਪਾਂ ਇਹਨਾਂ ਨੂੰ ਤਲ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ।
ਫਰੈਂਚ ਫਰਾਈਜ਼ ਆਪਣੇ ਬਣ ਰਹੇ ਨੇ, ਦੇਖੋ ਕਿੰਨੇ ਵਧੀਆ। ਉਨੀ ਦੇਰ ਆਪਣੇ ਆਪ ਫਰੈਂਚ। ਹਾਂਜੀ, ਹੁਣ ਆ ਜਿਹੜੇ ਆਪਾਂ ਕੱਦੂ ਉਬਾਲੇ ਸੀ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਸਾਰਾ ਸਮਾਨ ਮਿਕਸ ਕਰ ਲਾਂਗੇ, ਲੂਣ ਮਿਰਚ। ਉਨੀ ਦੇਰ ਆਪਣੇ ਉਹ ਵਾਲੇ ਫਰੈਂਚ ਫਰਾਈਜ਼ ਆਪਣੇ ਬਣਦੇ ਪਏ ਨੇ। ਇਹਦੇ 'ਚ ਵੀ ਆਪਾਂ ਥੋੜਾ ਜਿਹਾ ਕੌਰਨਫਲਾਵਰ ਪਾ ਲਾਂਗੇ, ਪਾ ਲਾਂਗੇ ਚਿੱਲੀ ਫਲੇਕਸ ਥੋੜੀ ਜਿਹੀ, ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਪਾ ਲਾਂਗੇ ਨਮਕ। ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਛੋਟੀਆਂ ਛੋਟੀਆਂ ਆਪਾਂ ਬੋਲਾਂ ਜਿਹੀਆਂ ਬਣਾ ਕੇ ਰੱਖ ਲਾਂਗੇ ਇਹਦੀਆਂ ਵੀ। ਇੱਧਰ ਵੀ ਆਪਣੇ ਫਰੈਂਚ ਫਰਾਈਜ਼ ਦੇਖੋ ਤਿਆਰ ਹੋ ਰਹੇ ਨੇ। ਬੱਚਿਆਂ ਨੂੰ ਸਾਰਾ ਕੁਝ ਬਣਾ ਕੇ ਦੇਈਦਾ ਹੋਮਮੇਡ, ਘਰ ਦੇ ਵਿੱਚ ਹੀ ਸਾਰਾ ਕੁਝ ਤਿਆਰ ਕਰਦੇ ਹਾਂ ਆਪਾਂ। ਜਿਹੋ ਜਿਹਾ ਵੀ ਬਣੇ, ਘਰ ਦੇ ਵਿੱਚ ਬਣਿਆ ਵਧੀਆ ਹੁੰਦਾ ਵਾ, ਬਾਹਰ ਦੇ। ਹਾਂਜੀ, ਆਪਣੇ ਫਰੈਂਚ ਫਰਾਈਜ਼ ਦੇਖੋ ਬਣ ਗਏ ਆ। ਜ਼ਿਆਦਾ ਰੋਸਟ ਨਹੀਂ ਆਪਾਂ ਕਾਲੇ ਕਾਲੇ ਜਿਹੇ ਨਹੀਂ ਕੀਤੇ, ਕਿਉਂਕਿ ਬੱਚੇ ਮੁੜ ਕੇ ਖਾਂਦੇ ਨਹੀਂ, ਇਸੇ ਤਰ੍ਹਾਂ ਦੇ ਠੀਕ ਰਹਿੰਦੇ। ਹੋਰ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ।
ਹਾਂਜੀ, ਆਪਣੇ ਫਰੈਂਚ ਫਰਾਈਜ਼ ਇੱਧਰ ਦੇਖੋ ਤਿਆਰ ਹੋ ਰਹੇ ਨੇ ਤੇ ਇੱਧਰ ਆਪਣੇ ਥੋੜੇ ਜਿਹੇ ਫਰੈਂਚ ਫਰਾਈਜ਼ ਇੱਧਰ ਪਏ ਨੇ ਤੇ ਆਹ ਬੋਲਸ ਪਈਆਂ ਨੇ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ ਵਧੀਆ ਤਰ੍ਹਾਂ। ਹਾਂਜੀ, ਆਪਣੇ ਫਰੈਂਚ ਫਰਾਈਜ਼ ਬਣ ਗਏ, ਆਪਾਂ ਪਲੇਟ 'ਚ ਕੱਢ ਲਾਂਗੇ ਸਾਰੇ। ਹਾਂਜੀ, ਆਪਣੀਆਂ ਬੋਲਸ ਵੀ ਇੱਧਰ ਪਾਤੀਆਂ ਆਪਾਂ ਤੇਲ ਦੇ ਵਿੱਚ, ਵੀ ਬਣ ਰਹੀਆਂ ਨੇ। ਇਹਨਾਂ ਨੂੰ ਆਪਾਂ ਛੇੜਨਾ ਨਹੀਂ, ਕਿਉਂਕਿ ਜੇ ਛੇੜੀਆਂ ਇਹਨਾਂ ਨੇ ਖਿੱਲਰ ਜਾਣਾ। ਇਦਾਂ ਹੀ ਇਹਨਾਂ ਨੂੰ ਆਪਾਂ ਸੇਕ ਜਿਹਾ ਦਵਾ ਲਾਂਗੇ, ਫਿਰ ਬਾਅਦ ਚ ਪਾਸੇ ਪਲਟਾਂਗੇ ਇਹਨਾਂ ਦੇ। ਇਦਾਂ ਹੀ ਆਇਲ ਉੱਪਰ ਪਾਈ ਜਾਵਾਂਗੇ। ਹਾਂਜੀ, ਆਹ ਦੇਖੋ ਹੁਣ ਆਪਾਂ ਇਹਨਾਂ ਨੂੰ ਹੁਣ ਹਿਲਾਇਆ ਵਾ ਥੋੜਾ ਜਿਹਾ ਬੋਲਸ ਨੂੰ, ਇਹ ਵੀ ਬਣ ਰਹੀਆਂ ਨੇ। ਚੰਗੀ ਤਰ੍ਹਾਂ ਰੋਸਟ ਹੋ ਜਾਣਗੀਆਂ, ਫਿਰ ਆਪਾਂ ਥੋੜੇ ਜਿਹੇ ਆਪਣੇ ਪੋਟੈਟੋ ਪੋਟੈਟੋ ਬੋਲਸ ਬਣ ਜਾਣਗੇ, ਫਿਰ ਆਪਾਂ ਫਰੈਂਚ ਫਰਾਈਜ਼ ਤਲਾਂਗੇ ਆਪਣੇ। ਹਾਂਜੀ, ਆਹ ਦੇਖੋ ਪੋਟੈਟੋ ਬੋਲਸ ਵੀ ਆਪਣੇ ਥੋੜੇ ਥੋੜੇ ਰੋਸਟ ਹੋ ਗਏ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਲਾਲ ਜਿਹੇ ਕਰ ਲਾਂਗੇ, ਫਿਰ ਇਹਨਾਂ ਨੂੰ ਕੱਢ ਲਾਂਗੇ ਤੇ ਫਿਰ ਆਪਣੇ ਆਹ ਵਾਲੇ ਫਰੈਂਚ ਥੋੜੇ ਜਿਹੇ ਆ ਫਰੈਂਚ ਫਰਾਈਜ਼ ਰਹਿ ਗਏ, ਫਿਰ ਆਪਾਂ ਸਾਰੇ ਕੜਾਹੀ 'ਚ ਪਾ ਦਾਂਗੇ। ਫਰੈਂਚ ਫਰਾਈਜ਼ ਆਪਣੇ ਬਣ ਕੇ ਤਿਆਰ ਹੋ ਜਾਣਗੇ। ਹਾਂਜੀ, ਹੁਣ ਆਪਣੀਆਂ ਬੋਲਸ ਵੀ ਰੈਡੀ ਹੋ ਚੁੱਕੀਆਂ। ਆਹ ਦੇਖੋ, ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ ਇਹਨਾਂ ਨੂੰ ਵੀ। ਦੇਖੋ ਕਿੰਨੀਆਂ ਵਧੀਆ ਬਣੀਆਂ ਆਪਣੀਆਂ ਬੋਲਸ। ਤੇ ਇੱਧਰ ਆਪਣੇ ਜਿਹੜੇ ਰਹਿ ਗਏ ਆ ਫਰੈਂਚ ਫਰਾਈਜ਼, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੇਲ ਦੇ ਵਿੱਚ। ਲਾਸਟ ਵਾਲਾ ਪੂਰ ਰਹਿ ਗਿਆ, ਇਹ ਸਾਰੇ ਪਾ ਦਾਂਗੇ ਆਪਾਂ ਵਿੱਚ। ਮੰਨਤ ਇੱਥੇ ਕੀ ਕਰਨ ਆਈ?
ਆਈਆਂ ਮੈਂ ਪੁੱਛਣ, ਮੇਰਾ ਪੜ੍ਹਾਈ 'ਚ ਦਿਲ ਨਹੀਂ ਲੱਗਦਾ।
ਅੱਛਾ, ਮੈਂ ਬਾਬਾ ਜੀ ਦੱਸੋ, ਇਹਦਾ ਪੜ੍ਹਾਈ ਵਿੱਚ ਦਿਲ ਨਹੀਂ ਲੱਗਦਾ ਕੁੜੀ ਦਾ।
ਦੱਸਾਂਗੇ ਬਾਬਾ, ਦੱਸਾਂਗੇ ਬੀਬੀ, ਜ਼ਰੂਰ ਦੱਸਾਂਗੇ। ਨਾ ਤੇ ਇਹਦਾ ਪੜ੍ਹਾਈ 'ਚ ਮਨ ਲੱਗਦਾ, ਨਾ ਇਹਦਾ ਕੋਈ ਕੰਮ ਕਰਨ ਨੂੰ ਦਿਲ ਕਰਦਾ।
ਹਾਂਜੀ, ਹਾਂਜੀ,
ਇਹਦਾ ਹਰ ਵਕਤ ਸ਼ਰਾਰਤਾਂ ਵਿੱਚ, ਬਸ ਇਸ ਤਰ੍ਹਾਂ ਹੀ ਇਹਦਾ ਮਨ ਲੱਗਦਾ।
ਹਾਂਜੀ।
ਹੋਰ ਕੁੜੀਏ ਦੱਸ, ਹੋਰ ਕੀ ਨੀ ਲੱਗਦਾ ਤੇਰਾ ਮਨ? ਕੁਛ ਤੂੰ ਹੀ ਬੋਲ।
ਬਸ ਬਾਬਾ ਜੀ, ਮੇਰਾ ਪੜ੍ਹਾਈ 'ਚ ਦਿਲ ਨਹੀਂ ਲੱਗਦਾ।
ਝਾੜਾ ਕਰੋ ਬਾਬਾ ਜੀ ਇਹਦਾ।
ਝਾੜਾ ਕਰਦੀ ਹੈ ਫਿਰ।
ਹਾਂਜੀ, ਝਾੜਾ ਕਰੋ ਇਹਦਾ।
ਕਰ ਦੋ। ਕਿੰਨੇ ਪੈਸੇ ਬਾਬਾ ਜੀ?
ਇੱਥੇ ਰੱਖੋ ਪਚਵੰਜਾ ਰੁਪਈਏ।
ਬਾਬਾ ਜੀ, ਵੀਹ ਰੁਪਈਆ।
ਝਾੜਾ ਫ੍ਰੀ ਨਹੀਂ ਲੱਗਦਾ।
ਬਾਬਾ ਜੀ, ਵੀਹ ਰੁਪਏ ਮੇਰੇ ਕੋਲ ਆ।
ਝਾੜਾ ਫ੍ਰੀ ਨਹੀਂ ਲੱਗੇਗਾ।
ਚਲੋ ਬਾਬਾ ਜੀ, ਵੀਹ ਰੁਪਏ ਲੈ ਲਓ ਐਰਕੀ, ਅਗਲੀ ਵਾਰ ਜ਼ਿਆਦਾ ਦੇ
ਲਓ ਬਾਬਾ ਜੀ, ਵੀਹ।
ਇੱਥੇ ਰੱਖੋ, ਮੇਰੇ ਨਹੀਂ ਗੁਰਲੀਨ, ਇੱਥੇ ਰੱਖੋ, ਉੱਥੇ ਸਾਰੀਆਂ ਸੰਗਤਾਂ ਨੇ ਖਾ ਪੀ ਜਾਣੇ।
ਜਾਂਗੇ, ਕੋਈ ਨੀ।
ਉਹ ਤੇ ਗੋਲਕ ਵਿੱਚ ਪਾ ਦੇਣੇ ਆਪਾਂ ਸੰਗਤਾਂ ਨੇ।
ਚਲ ਰੱਖ ਦੇ ਬਾਬਾ ਜੀ।
ਝਾੜਾ ਹੋ ਰਿਹਾ ਵਾ ਮੰਨਤ ਦਾ, ਨਾਨੀ ਦੋਹਤੀ ਕਰ ਰਹੀਆਂ ਨੇ ਪਖੰਡ। ਚਲੋ ਜੀ, ਝਾੜਾ ਹੋ ਗਿਆ ਮੰਨਤ ਦਾ। ਹੁਣ ਮੰਨਤ ਪੜ੍ਹਾਈ ਦੇ ਵਿੱਚ ਦਿਲ ਲੱਗੂਗਾ ਮੰਨਤ ਦਾ। ਲਓ ਜੀ, ਕੁੜੀ ਤਾਂ ਸਾਡੀ ਬੇਹੋਸ਼ ਹੋ ਗਈ। ਬਾਬਾ ਆਹ ਕੀ ਕਰਤਾ?
ਇਹ ਇਹ ਜਲ ਕੇ ਛੱਟੇ ਮਾਰੋ, ਜਲ ਕੇ ਛਿੱਟੇ ਮਾਰੋ, ਜਲ ਕੇ ਛੱਟੇ ਮਾਰੋ ਬਾਬਾ ਜੀ।
ਜਲ ਦੇ ਛੱਟੇ ਮਾਰੋ ਬਾਬਾ ਜੀ ਇਹਦੇ ਤੇ।
ਹਾਂ, ਦੇਖ ਲਓ, ਠੀਕ ਹੋ ਗਈ, ਠੀਕ ਹੋ ਗਈ ਆ।
ਆ ਉੱਠ ਗਈ, ਉੱਠ ਗਈ, ਉੱਠ ਗਈ, ਉੱਠ ਗਈ। ਮੰਨ ਗਏ ਬਾਬਾ ਜੀ ਤੁਹਾਨੂੰ, ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ ਬਾਬਾ ਜੀ, ਮੰਨ ਗਏ।
ਮੰਨ ਗਏ ਜੀ, ਮੰਨ ਗਏ। ਆਓ ਸੰਤੋ, ਹੋਰ ਦਰਸ਼ਨ ਪਾਓ।
ਹਾਂਜੀ ਹਾਂਜੀ, ਵੱਧ ਤੋਂ ਵੱਧ ਸੰਗਤਾਂ ਲੈ ਕੇ ਆਵਾਂਗੇ ਤੁਹਾਡੇ।
ਵੱਧ ਤੋਂ ਵੱਧ ਸੰਗਤਾਂ ਲਿਆਇਓ ਜੀ।
ਹਾਂਜੀ ਹਾਂਜੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਉਹ ਬਾਬੇ ਆਈਆਂ ਜੱਫੀਆਂ ਪੈ ਗਈਆਂ, ਨਾਨੀ ਦੋਹਤੀ ਨੇ ਪਾ ਲਈਆਂ ਜੱਫੀਆਂ। ਇਧਰ ਸਾਡਾ ਵਾਰਸ ਲੜ ਰਿਹਾ ਆਪਣੀ ਨਾਨੀ ਨਾਲ। ਹਾਂਜੀ, ਹੁਣ ਆਪਣੇ ਫਰੈਂਚ ਫਰਾਈਜ਼ ਆ ਵੀ ਰੈਡੀ ਹੋ ਰਹੇ ਨੇ ਤੇ ਇੱਧਰ ਆਪਣੇ ਅੱਧੇ ਫਰੈਂਚ ਫਰਾਈਜ਼ ਤੇ ਬਾਲਸ ਬਣ ਗਈਆਂ ਨੇ, ਇੱਧਰ ਵਾਲੇ ਵੀ ਆਪਣੇ ਬਣ ਰਹੇ ਨੇ। ਤੇ ਵਿੱਚ ਹੀ ਨਾਨੀ ਦੋਹਤੀ ਮਸਤੀ ਕਰਨ ਲੱਗ ਪਈਆਂ, ਆਪਾਂ ਉਹਦੀ ਵੀਡੀਓ ਵਿੱਚ ਐਡ ਕਰਤੀ ਥੋੜੀ ਜੀ। ਤੇ ਤੁਸੀਂ ਸਾਡੇ ਵਲੌਗ ਦੇਖਦੇ ਹੋ, ਵਲੌਗ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ, ਤੇ ਸਾਡੇ ਵਲੌਗਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੇ ਜੋ ਕਿ ਅਸੀਂ ਵਧੀਆ ਵਧੀਆ ਵਲੌਗ ਬਣਾਉਂਦੇ ਰਹੀਏ। ਸਪੋਰਟ ਕਰਿਆ ਕਰੋ ਸਾਡੇ ਵਲੌਗਸ ਨੂੰ, ਤੇ ਵਧੀਆ ਵਧੀਆ ਰੈਸਪੀਆਂ ਜਾਂ ਘਰ ਦੇ ਕੰਮ ਕਰਦੇ ਹੋਏ ਸਾਰਾ ਅਸੀਂ ਵਧੀਆ ਆਪਣੇ ਵੀਡੀਓ ਦੇ ਰਾਹੀਂ ਦੱਸਿਆ ਕਰਾਂਗੇ ਸਾਰਾ ਕੁਝ। ਤੇ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਹਾਂਜੀ, ਆਹ ਵਾਲੇ ਫਰੈਂਚ ਫਰਾਈਜ਼ ਵੀ ਆਪਣੇ ਬਣ ਗਏ ਆ, ਇਹ ਵੀ ਆਪਾਂ ਕੱਢ ਲਾਂਗੇ ਪਲੇਟ ਦੇ ਵਿੱਚ। ਇਧਰ ਆਪਣੀਆਂ ਬਾਲਸ ਇੰਨੀਆਂ ਕੀ ਰਹਿ ਗਈਆਂ, ਬੱਚੇ ਪਹਿਲਾਂ ਹੀ ਖਾ ਗਏ ਸਾਰੀਆਂ। ਹਾਂਜੀ, ਆ ਦੇਖੋ ਆਪਣਾ ਪੈਰੀ ਪੈਰੀ ਮਸਾਲਾ ਵਾ, ਇਹ ਆਪਾਂ ਪਾ ਲਾਂਗੇ ਸਾਰੇ ਫਰੈਂਚ ਫਰਾਈਜ਼ ਤੇ ਬਾਲਸ ਤੇ ਥੋੜਾ ਥੋੜਾ। ਚੰਗੀ ਤਰ੍ਹਾਂ ਕਰ ਲਾਂਗੇ ਆਪਾਂ ਇਹਨਾਂ ਨੂੰ ਮਿਕਸ। ਹਾਂਜੀ, ਆ ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋਏ ਨੇ ਆਪਣੇ ਫਰੈਂਚ ਫਰਾਈਜ਼ ਤੇ ਬਾਲਸ। ਤੇ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।